ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਹੋਰ ਦੋਸਤੋ, ਕੀ ਹਾਲ ਚਾਲ ਜੀ? ਅੱਜ ਆਪਾਂ ਨਵਾਂ ਵਲੌਗ ਲੈ ਕੇ ਆ ਗਏ ਹਾਂ ਜੀ ਤੁਹਾਡੇ ਲਈ। ਸਵੇਰ ਸਵੇਰ ਦੀ ਗੁੱਡ ਮਾਰਨਿੰਗ ਦੇ ਨਾਲ ਸ਼ੁਰੂਆਤ ਕਰਤੀ ਆਪਾਂ ਵਲੌਗ ਦੀ। ਸੋ ਅੱਜ ਦਾ ਦਿਨ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਿੱਦਾਂ ਲੰਘਦਾ ਆਪਣਾ। ਤੇ ਛੋਟਾ ਜਿਹਾ ਵਲੌਗ ਆਪਾਂ ਬਣਾ ਰਹੇ ਹਾਂ। ਤੇ ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ ਗੱਡੀ ਲੈ ਕੇ ਘਰ ਨੂੰ। ਉੱਥੋਂ ਚੁੱਕਾਂਗੇ ਆਪਾਂ ਜੀ ਮੋਟਰਸਾਈਕਲ, ਫਿਰ ਆਪਾਂ ਕਿਤੇ ਜਾ ਰਹੇ ਹਾਂ ਜੀ ਕੰਮ। ਸੋ ਬਣ ਕੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਅਗਲੀ ਗੱਲਬਾਤ। ਲਓ ਜੀ, ਇਹ ਹੈ ਸ਼੍ਰੀ ਗੋਇੰਦਵਾਲ ਸਾਹਿਬ। ਆਪਾਂ ਇਸ ਵਕਤ ਪਹੁੰਚ ਚੁੱਕੇ ਹਾਂ ਜੀ ਬਾਬਾ ਜੀਵਨ ਸਿੰਘ ਚੌਂਕ। ਇਹ ਬਾਬਾ ਜੀਵਨ ਸਿੰਘ ਚੌਂਕ ਆ ਜੀ। ਆਹ ਜਿਹੜਾ ਖੱਬੇ ਬੰਨੇ ਨੂੰ ਰਸਤਾ ਜਾਂਦਾ ਵਾ ਜੀ, ਇਹ ਜਾਂਦਾ ਕਪੂਰਥਲੇ ਨੂੰ। ਇੱਧਰ ਨੂੰ ਚੱਲ ਜਾਂਦਾ ਸੱਜੇ ਬੰਨੇ ਨੂੰ ਭੂੰਦਾ ਪਿੰਡ, ਤੇ ਸਾਹਮਣੇ ਇਹ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਨੂੰ ਚੱਲ ਜਾਂਦਾ ਵਾ। ਉਹ ਆਪਾਂ ਦਿਖਾਉਣੇ ਆ ਤੁਹਾਨੂੰ ਅਗਲੀ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ, ਚੱਲਦੇ ਆ ਅੱਗੇ। ਆ ਚੌਂਕ ਆ ਗਿਆ ਜੀ, ਇੱਥੇ ਆ ਪਿੰਗਲਵਾੜਾ ਵਾ ਜੀ। ਆ ਐਸਕੇ ਚੌਂਕ ਹੈ ਜੀ।
ਲਓ ਜੀ, ਹੁਣ ਆਪਾਂ ਗੱਡੀ ਡੱਕ ਕੇ ਹੁਣ ਚੱਕਾਂਗੇ ਜੀ ਆਪਣਾ ਮੋਟਰਸਾਈਕਲ। ਚਲੋ ਬਈ ਮਿੱਤਰੋ, ਹੁਣ ਆਪਾਂ ਚੱਲਦੇ ਆਂ। ਆਹ ਆਪਣਾ ਖਲੋਤਾ ਕਾਲਾ ਘੋੜਾ। ਹਾਂਜੀ ਵੀ ਆਪਾਂ ਹੁਣ ਚੱਲ ਪਏ ਇੱਥੋਂ ਆਪਣਾ ਕਾਲਾ ਘੋੜਾ ਲੈ ਕੇ। ਗਰਮੀ ਬਹੁਤ ਹੋ ਗਈ ਆ ਜੀ, ਮੀਂਹ ਹੁਣ ਪੈ ਨਹੀਂ ਰਹੇ, ਗਰਮੀ ਬਹੁਤ ਹੋ ਗਈ ਆ। ਹੁਣ ਮੌਸਮ ਠੰਡਾ ਅਜੇ, ਕੋਈ ਖਾਸ ਗਰਮੀ ਨਹੀਂ ਅਜੇ। ਪਰ ਟ੍ਰੈਫਿਕ ਬਹੁਤ ਵੱਧ ਜਾਂਦੀ ਹੈ ਜੀ, ਸਕੂਲ ਦੇ ਟਾਈਮ ਹੁੰਦੇ ਆ, ਉਹਦੇ ਕਰਕੇ ਬਹੁਤ ਰਸ਼ ਹੋ ਜਾਂਦਾ ਰੋਡ ਤੇ। ਹਾਂਜੀ ਵੀਰ ਜੀ, ਆਹ ਆਪਣਾ ਇੱਕ ਵੀਰ ਰਸਤੇ 'ਚ ਮਿਲ ਪਿਆ ਸੀ ਆਪਾਂ ਨੂੰ, ਤੇ ਵੀਰ ਆਂਹਦਾ ਵੀ ਕਿਹੜਾ ਚੈਨਲ ਆ, ਤੇ ਵੀਰ ਨੂੰ ਆਪਾਂ ਮਿਲਦੇ ਪਏ ਸੀ। ਹਾਂਜੀ ਵੀਰ ਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਵਈਂ ਭੂਈਂ।
ਠੀਕ ਆ, ਖਾਸ ਹੀ ਵਈਂ ਭੂਈਂ? ਠੀਕ ਆ, ਆਪਣਾ ਫਤਿਹਾਬਾਦ ਆ। ਹਾਂ, ਹੋਰ ਠੀਕ ਠਾਕ? ਚਲੋ ਠੀਕ ਆ, ਮਿਲਦੇ ਆ, ਕੋਈ ਨਹੀਂ। ਓਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਓਕੇ। ਹਾਂਜੀ ਵੀਰਿਓ, ਮਿਲ ਕੇ ਆਪਾਂ ਵੀਰ ਨੂੰ ਹੁਣ ਚੱਲ ਪਏ ਆ, ਬਣੇ ਰਹੋ। ਹਾਂਜੀ, ਆਹ ਨਵਾਂ ਪੁਲ ਬਣ ਰਿਹਾ ਜੀ, ਆਹ ਜਿਹੜਾ ਇੱਕ ਜਿਹੜਾ ਹਾਈਵੇ ਰੋਡ ਨਿਕਲ ਰਿਹਾ ਵਾ, ਜਿਹੜਾ ਕਿ ਸਿੱਧਾ ਹੀ ਇੱਥੋਂ ਦਿੱਲੀ ਨੂੰ ਜਾਏਗਾ।
ਨਵਾਂ ਪੁਲ ਬਣ ਰਿਹਾ ਵਾ। ਇਹ ਹਾਈਵੇ ਆ ਰਿਹਾ ਅੰਮ੍ਰਿਤਸਰ ਤੋਂ ਸਿੱਧਾ ਹੀ ਕਟਰਾ ਰੋਡ ਹਾਈਵੇ, ਦਿੱਲੀ ਦੇ ਵਿੱਚੋਂ ਦੀ ਹੋ ਕੇ ਜਾਏਗਾ। ਆਹ ਘਰ ਵੀ ਆ ਗਿਆ। ਆਪਾਂ ਆ ਗਏ ਆ ਜੀ ਗੋਇੰਦਵਾਲ ਸਾਹਿਬ ਵਾਲੇ ਫਾਟਕ ਤੇ। ਆਹ ਜਿਹੜੀ ਬਾਉਂਡਰੀ ਲਾਈਨ ਤੁਹਾਨੂੰ ਦਿਖਦੀ ਪਈ ਆ, ਇਹ ਰੋਡ ਬਣਨਾ ਵਾ ਜੀ, ਆਹ ਵਾਲਾ। ਇੰਨਾ ਖੁੱਲਾ ਰੋਡ ਬਣਨਾ ਹੈ, ਬਹੁਤ ਤਗੜਾ ਹਾਈਵੇ ਨਿਕਲਣ ਵਾਲਾ ਇੱਥੋਂ। ਮੌਸਮ ਅੱਛਾ ਜੇ, ਪਰ ਥੋੜੇ ਟਾਈਮ ਤੱਕ ਬਾਅਦ 'ਚ ਗਰਮੀ ਬਹੁਤ ਹੋ ਜਾਂਦੀ ਆ। ਟ੍ਰੈਫਿਕ ਬਹੁਤ ਹੋ ਗਈ ਆ। ਕੋਈ ਡਰਾਈਵਿੰਗ ਵੀ ਬੜੇ ਸਿੱਧੇ ਹਿਸਾਬ ਨਾਲ ਨਹੀਂ, ਆਪਣਾ ਬਚਾਅ ਆਪ ਹੀ ਕਰਨਾ ਪੈਂਦਾ ਇੱਥੇ। ਲਓ ਜੀ, ਆਪਾਂ ਹੁਣ ਪੈ ਗਏ ਆ ਪਿੰਡ ਨੂੰ। ਪਿੰਡ ਆਪਾਂ ਐਂਟਰ ਹੋ ਗਏ ਹੁਣ ਆਪਣੇ।
ਸੋ thank you vlog ਵੇਖਣ ਲਈ। ਇਹ ਸੀ ਛੋਟਾ ਜਿਹਾ ਵਲੌਗ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।